ਤੁਸੀਂ ਹੱਥ ਤੇ ਹੱਥ ਧਰ ਕੇ ਬੈਠੇ ਆ, ਐਡਾ ਵੱਡਾ ਘਰ 'ਚ ਕੰਮ ਹੋ ਗਿਆ ਵਾ। ਤੁਸੀਂ ਇਹਦੇ ਭਰਾ ਨੂੰ ਫੋਨ ਕਰੋ ਤੇ ਆਪਣੀ ਮਾਂ ਨੂੰ ਨਾਲ ਲੈ ਕੇ ਆਵੇ, ਨਾਲੇ ਪਤਾ ਲੱਗੇ ਭਰਜਾਈਆਂ ਨੂੰ ਵੀ ਕਿ ਕੀ ਕਰਤੂਤਾ ਕਰਦੀਆਂ ਫਿਰਦੀਆਂ ਮਾਵਾਂ ਧੀਆਂ। ਉਹਨਾਂ ਨੂੰ ਤਾਂ ਮੈਨੂੰ ਲੱਗਦਾ ਕੁਝ ਪਤਾ ਹੀ ਨਹੀਂ ਹੋਣਾ।
ਕੀ ਸੂਰੂ ਏਗਾ ਪਾ ਕੇ ਬੈਠੀ ਆ? ਆ ਫੋਨ ਫੜਿਆ ਵਾ ਤੇ ਵੇਖੀ ਜਾਣ ਡਈ ਆ, ਕਿਤੇ ਬਾਹਰ ਦਾ ਕੰਮ ਧੰਦਾ ਹੀ ਵੇਖ ਲਿਆ ਕਰ।
ਤੇ ਮੰਮੀ ਜੋ ਕੰਮ ਕਰਕੇ ਬੈਠੀ ਆ।
ਮੇਰੇ ਨਾਲ ਬਹੁਤੀ ਜ਼ਬਾਨ ਨਾ ਚਲਾ। ਮੈਨੂੰ ਇਹ ਦੱਸ ਵੀ ਭਰਾ ਆਪਣੇ ਨੂੰ ਫੋਨ ਕੀਤਾ ਕਿ ਨਹੀਂ ਕੀਤਾ? ਫੋਨ ਕਰਕੇ ਉਹਨੂੰ ਕਹਿ ਵੀ ਤੇਰੀ ਮਾਂ ਨੂੰ ਲੈ ਕੇ ਤੇ ਇੱਥੇ ਆਵੇ।
ਮੰਮੀ ਇਸੇ ਗੱਲ ਦਾ ਤੇ ਪਤਾ ਨਹੀਂ ਸੀ। ਜੇ ਹਾਂ ਗੱਲ ਦਾ ਮੈਨੂੰ ਪਹਿਲਾਂ ਪਤਾ ਹੁੰਦਾ ਨਾ, ਤੇ ਮੈਂ ਵਿਆਹ ਇਹ ਘਰ ਦੇ ਵਿੱਚ ਕਰਾਉਣਾ ਹੀ ਨਹੀਂ ਸੀ ਤੇ ਨਾ ਹੀ ਮੈਂ ਘਰ ਚ ਆਉਣਾ ਸੀ। ਮੇਰੇ ਨਾਲ ਸੋ ਧੋਖਾ ਹੋ ਗਿਆ ਵਾ।
ਉਹ ਚੱਲ ਕੋਈ ਗੱਲ ਨਹੀਂ, ਜੇ ਕਰਤਾ ਵਾ ਨਾ ਫੋਨ, ਉਹਨਾਂ ਨੂੰ ਆਲਾਂ ਦੇ ਹਾਂ। ਉਹਨਾਂ ਕਿਹੜਾ ਝੂਠ ਬੋਲਣਾ ਵਾ। ਨਾਲੇ ਜਦੋਂ ਉਹਨਾਂ ਸੈੱਟ ਹੀ ਓਰੀਜਨਲ ਦਿੱਤਾ ਵਾ।
ਮੈਨੂੰ ਤੇ ਇਹ ਵਾ ਵੀ ਸਾਡੇ ਨਾਲ ਜੋ ਕਰਦੇ ਕਰ ਲੈਣ, ਪਰ ਇਹ ਆ ਵੀ ਉਹਨਾਂ ਨੂੰ ਤਾਂ ਨਾ ਕੁਝ ਕਹਿਣ।
ਉਹ ਡੈਡੀ ਜੀ, ਲੋਕਾਂ ਦੇ 7-7 6-6 ਨਿਆਣੇ ਆ, ਉਹ ਵਿਆਹੇ ਜਾਂਦੇ ਆ ਤੇ ਇੱਕ ਕੁੜੀ ਨਹੀਂ ਤੁਹਾਡੇ ਕੋਲ ਵਿਆਹੀ ਜਾਣ ਦੀ।
ਨਹੀਂ, ਉਹਨੇ ਫੋਨ ਕਿੱਥੇ ਕਰਨਾ ਸੀ? 20 ਬਹਾਨੇ ਲਾਉਣ ਡਈ ਸੀ, ਮੇਰਾ ਪਿਓ ਸਿਰ ਤੇ ਹੈ ਨਹੀਂਗਾ, ਉਹ ਖਰੇ ਘਰ ਦਾ ਗੁਜ਼ਾਰਾ ਕਿੱਦਾਂ ਕਰਦੇ ਆ।